ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ ਵਾਲਮੀਕੀ ਭਾਈਚਾਰੇ ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਜਿਸ ਸੰਬੰਧੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਸਥਾਨਕ ਨਗਰ ਨਿਗਮ ਦੇ ਡੋਨਲਡ ਦਫ਼ਤਰ ਨੇੜੇ ਕੀਤਾ ਗਿਆ ਇਸ ਮੌਕੇ ਸੰਬੋਧਨ ਕਰਦੇ ਜੈਪਾਲ ਦਿਸ਼ਾਵਰ ਅਤੇ ਉਹਨਾਂ ਦੇ ਸਾਥੀਆਂ ਨੇ ਦੱਸਿਆ ਕਿ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਮੌਕੇ 13 ਅਕਤੂਬਰ ਨੂੰ ਲੁਧਿਆਣਾ ਕਿਲਾ ਮੁਹੱਲਾ ਚੌਂਕ ਤੋਂ ਲੈ ਕੇ ਭਗਵਾਨ ਵਾਲਮੀਕੀ ਚੌਂਕ ਤੱਕ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਉਹਨਾਂ ਨੇ ਦੱਸਿਆ ਕਿ ਸ਼ੋਭਾ ਯਾਤਰਾ ਦੌਰਾਨ ਘਾਤੀ ਘੋੜੇ ਸਨੇ ਭਾਰਤੀ ਸਮਾਜ ਦੀ ਝਾਕੀ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਹੋਵੇਗੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਉਤਸਵ ਹੈ 17 ਤਰੀਕ ਨੂੰ 17 ਅਕਤੂਬਰ ਨੂੰ ਉਹਦੀ ਬਹੁਤ-ਬਹੁਤ ਮੁਬਾਰਕਬਾਦ ਉਸੇ ਉਪ ਪ੍ਰਚਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅਸੀਂ 11ਵੀਂ ਜਿਹੜੀ ਵਿਸ਼ਾ ਸ਼ੋਭਾ ਯਾਤਰਾ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਨਤਮਸਤਕ ਹੋ ਕੇ ਕੱਢਣ ਜਾ ਰਹੇ ਆ ਜਿਹੜੀ ਸ਼ੋਭਾ ਯਾਤਰਾ ਉਹਦੀ ਅਗਵਾਈ ਹੈ ਜਿਹੜੀ ਭਾਰਤੀ ਵਾਲਮੀਕੀ ਆਦੀ ਧਰਮ ਸਮਾਜ ਅਤੇ 바ਵਾ ਸਾਹਿਬ ਦਲਿਤ ਫੋਰਸ ਜਿਹੜਾ ਸੰਗਠਨ ਹੈ ਇਹ ਦੋਨੇ ਸੰਗਠਨ ਰਲ ਕੇ ਸ਼ੋਭਾ ਯਾਤਰਾ ਦੀ ਅਗਵਾਈ ਕਰਨਗੇ ਜਿਹਦੇ ਵਿੱਚ ਸ਼ਹਿਰ ਦੀਆਂ ਸਮੂਚੀਆਂ ਹਸਤੀਆਂ ਸ਼ਾਮਿਲ ਹੋਣਗੀਆਂ 13 ਅਕਤੂਬਰ ਨੂੰ ਸਮਾਂ ਤਕਰੀਬਨ ਦੁਪਹਿਰ ਨੂੰ 2 ਵਜੇ ਸ਼ੋਭਾ ਯਾਤਰਾ ਦਰੇਸੀ ਰੋਡ ਕਿਲਾ ਚੌਂਕ ਜਿਹੜਾ ਉਥੋਂ ਸ਼ੁਰੂ ਹੋ ਕੇ ਪੁਰਾਣੀ ਸਬਜ਼ੀ ਮੰਡੀ ਮਾਤਾ ਰਾਣੀ ਚੌਕ ਘੰਟਾ ਘਰ ਚੌੜਾ ਬਾਜ਼ਾਰ ਤਿੰਨ ਨੰਬਰ ਡਵੀਨ ਹੁੰਦੀ ਹੋਈ ਗਾਟੀ ਵਾਲਮੀਕੀ ਮੇਕੇ ਸਮਾਪਤ ਹੋਊਗੀ ਸ਼ੋਭਾ ਯਾਤਰਾ ਦੀ ਜਿਹੜੀ ਸਵਾਗਤ ਵਾਸਤੇ ਸ਼ਹਿਰ ਦੇ ਵਿੱਚ ਖਾ-ਖਾ ਤੇ ਫਲ ਫਰੂਟ ਦੇ ਜਿਹੜੇ ਰੰਗਰ ਲੱਗੂਗੇ ਫੁੱਲਾਂ ਦੀ ਵਰਖਾ ਹੋਊਗੀ ਹਾਥੀ ਘੋੜਿਆਂ ਦੇ ਨਾਲ ਸਜੀ ਹੋਈ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾ ਚਿੰਨ ਤਮਸਤਕ ਹੋਊਗੀ ਤੇ ਸਮੂਚੇ ਸ਼ਹਿਰ ਦੇ ਲੋਕ ਇਹ ਸ਼ੋਭਾ ਯਾਤਰਾ ਦਾ ਹਿੱਸਾ ਬਣਨਗੇ ਸ਼ਹਿਰ ਦੀਆਂ ਸਮੂਚੀਆਂ ਧਾਰਮਿਕ ਸਮਾਜਿਕ ਜਿਹੜੀਆਂ ਸੰਸਥਾਵਾਂ ਵਾ ਉਹਨਾਂ ਦੇ ਵੀ ਉਧੇਦਾਰ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ ਤੇ ਉਹਦੇ ਨਾਲ ਨਾਲ ਇੱਕ ਜਿਹੜਾ ਸ਼ਹਿਰ ਨੂੰ ਜਿਹੜਾ ਆਪਸੀ ਸਾਂਝ ਆਪਸੀ ਭਾਈਚਾਰਕ ਦਾ ਵੀ ਇੱਕ ਚੰਗਾ ਇੱਕ ਸੰਦੇਸ਼ ਦਿੱਤਾ ਜਾਊਗਾ ਜਿਹਦੇ ਨਾਲ ਸਾਡੇ ਦੇਸ਼ ਦੀ ਖਾਸ ਕਰਕੇ ਸਾਡੇ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਹੈ ਉਹਦੇ ਵੀ ਇੱਕ ਚੰਗਾ ਮੈਸੇਜ ਹੋਊਗਾ ਕਿ ਸਾਰੀ ਜਾਤਾ ਧਰਮਾਂ ਦੇ ਲੋਕ ਰਲ ਮਿਲ ਕੇ ਇਸ ਸ਼ੋਭਾ ਯਾਤਰਾ ਨੂੰ ਜਿਹੜਾ ਸਚਜੇ ਢੰਗ ਨਾਲ ਇੱਕ ਵਧੀਆ ਰੂਪ ਦੇ ਵਿੱਚ ਜਿਹੜੀ ਕੱਢੂਗੇ ਧੰਨਵਾਦ ਇਹ 11ਵੀਂ ਸ਼ੋਭਾ ਯਾਤਰਾ ਹੈ ਜੀ ਤੇ ਦੋ ਸੰਗਠਨ ਅਸੀਂ ਰਲ ਕੇ ਤਕਰੀਬਨ 10-11 ਸਾਜ਼ਾਂ ਤੋਂ ਇਕੱਠੇ ਹੀ ਇਹ ਸ਼ੋਭਾ ਯਾਤਰਾ ਦਾ ਆਗਾਜ਼ ਕਰਦੇ ਆ ਰਹੇ ਹਾਂ ਖਾਸ ਇਹਦੇ ਵਿੱਚ ਜੀ ਹਾਥੀ ਘੋੜੇ ਧਾਰਮਿਕ ਜਿਹੜੀਆਂ ਭਾਰਤ ਦੇਸ਼ ਦੀ ਸੱਭਿਆਚਾਰ ਨੂੰ ਤੇ ਸਾਡੇ ਸੱਭਿਆਚਾਰ ਨੂੰ ਦਿਖਾਉਣ ਵਾਲੀਆਂ ਝਾਕੀਆਂ ਹੋਣਗੀਆਂ ਜਿਹੜੀਆਂ ਜਿਹੜੇ ਸਾਡੇ ਧਾਰਮਿਕ ਜਿਹੜੇ ਸਾਡੇ ਗੁਰੂ ਰਹਿਬਰਾਂ ਉਹਨਾਂ ਦੀਆਂ ਵੀ ਜਿਹੜੀਆਂ ਮੂਰਤੀਆਂ ਹੋਣਗੀਆਂ ਉਹਦੇ ਵਿੱਚ ਵਿੱਚ ਵਕ ਵਕ ਰੰਗਾ ਰੰਗ ਪ੍ਰੋਗਰਾਮ ਜਿੱਦੇ ਪੰਜਾਬ ਦੀ ਖਾਸ ਭੰਗੜਾ ਤੇ ਗਿੱਧੇ ਦੀਆਂ ਟਰਾਜ਼ੀਆਂ ਵੀ ਹੋਣਗੀਆਂ ਉਹਦੇ ਨਾਲ ਨਾਲ ਮਿੱਕੀ ਮਾਊਸ ਵਗੈਰਾ ਬੱਚਿਆਂ ਦਾ ਐਂਟਰਟੇਨ ਕਰਨ ਵਾਸਤੇ ਵੀ ਹੋਊਗੇ ਹਾਥੀ ਘੋੜੇ ਬੈਂਡਾਂ ਦੇ ਨਾਲ ਇਹ ਬਹੁਤ ਵਧੀਆ ਇੱਕ ਜਿਹੜਾ ਸ਼ਹਿਰ ਨੂੰ ਸਨੇਹਾ ਹੋਊਗਾ ਕੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆ ਕੇ ਲੋਕ ਉਸ ਦੇ ਨਤਮਸਤਕ ਹੋਣ ਅਤੇ ਆਪਣੀ ਤੇ ਆਪਣੇ ਪਰਿਵਾਰ ਦੀ ਤੇ ਆਪਣੇ ਦੇਸ਼ ਦੀ ਜਿਹੜੀ ਸੁਖ ਸ਼ਾਂਤੀ ਦੀ ਮਨੋ ਕਾਮਨਾਵਾਂ ਮੰਗ ਕੇ ਪੂਰੀਆਂ ਕਰਨ। ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ? ਸ਼ਹਿਰਵਨ ਸਿਆ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਆ ਕੇ ਸ਼ੋਭਾ ਯਾਤਰਾ ਦਾ ਹਿੱਸਾ ਬਣੋ ਤੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਪਰਿਵਾਰ ਦੀ ਸੁਖ ਸ਼ਾਂਤੀ ਵਾਸਤੇ ਤੇ ਆਪਣੀ ਜ਼ਿੰਦਗੀ ਦੀ ਤਰੱਕੀ ਵਾਸਤੇ ਤੇ ਇਸ ਦੇਸ਼ ਦੀ ਤਰੱਕੀ ਦਾ ਹਿੱਸਾ ਬਣੋ। ਧੰਨਵਾਦ। ਸੇਵਕ ਉਹਨਾਂ ਦੀ ਸਕਿਉਰਟੀ ਦਾ ਬਿਲਕੁਲ ਸਕਿਉਰਟੀ ਦੇ ਪੁਖਤਾ ਪ੍ਰਬੰਧ ਹੋਣਗੇ ਜਿਹਦੇ ਨਾਲ ਅਸੀਂ ਪ੍ਰਸ਼ਾਸਨ ਵੱਲੋਂ ਵੀ ਪੂਰੀ ਮਦਦ ਦਵਾਂਗੇ ਤੇ ਉਹਦੇ ਨਾਲ ਨਾਲ ਪ੍ਰਾਈਵੇਟ ਸਕਿਉਰਟੀ ਵੀ ਹਾਇਰ ਕਰਾਂਗੇ ਕਿਉਂਕਿ ਲੇਡੀਜ਼ ਫੈਮਲੀਆਂ ਬਹੁਤ ਹੁੰਦੀਆਂ ਨੇ ਤੇ ਉਹਨਾਂ ਦੀ ਜਿਹੜੀ ਸਕਿਉਰਟੀ ਦੇ ਮੱਦੇ ਨਜ਼ਰ ਅਸੀਂ ਲੇਡੀਜ਼ ਜਿਹੜੀ ਸਕਿਉਰਟੀ ਵੀ ਪ੍ਰੋਵਾਈਡ ਕਰਾਵਾਂਗੇ ਪ੍ਰਾਈਵੇਟ ਤੇ ਜੈਂਟਸ ਸਕਿਉਰਟੀ ਵੀ ਪ੍ਰਾਈਵੇਟ ਪ੍ਰੋਵਾਈਡ ਕਰਾਵਾਂਗੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਾਲ ਹੋਊਗੀ ਤੇ ਕੈਂਪਸ ਵੀ ਨਾਲ ਰੱਖਾਂਗੇ ਧੰਨਵਾਦ ਉਹ ਬੋਲੇ ਸੋ ਨਿਰਭੈ ਭਗਵਾਨ ਬਾਲਮੀਕੇ ਮਹਾਰਾਜ ਕੀ ਜੈ ਜੀ ਸਰ ਆ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਅੱਜ ਅਰਮਰ ਤਰਕਾਲਦਰਸ਼ੀ ਨਾਰੇ ਰક્ષਕ ਲਵਕੁਸ਼ ਪਾਲਕ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜੀ ਦਾ 17 ਅਕਤੂਬਰ ਨੂੰ ਪ੍ਰਗਟ ਦਿਵਸ ਆ ਉਹਦੇ ਸੰਬੰਧ ਚ ਲਗਭਗ 11ਵੀਂ ਸ਼ੋਭਾ ਯਾਤਰਾ 13 ਤਰੀਕ ਨੂੰ ਭਾਰਤੀ ਵਾਲਮੀਕ ਆਦੀ ਧਰਮ ਸਮਾਜ ਤੇ 바ਵਾ ਸਾਹਿਬ ਦਲਿਤ ਫੋਰਸ ਨੂੰ ਮਿਲ ਕੇ ਕੱਢੀ ਜਾ ਰਹੀ ਹੈ ਜੋ किला वाल्मीकि मोहल्ला ਤੋਂ ਸ਼ੁਰੂ ਹੋ ਕੇ ਤੇ ਵੱਖ-ਵੱਖ ਸ਼ਹਿਰ ਦੇ ਮਹੱਲਿਆਂ ਤੋਂ ਹੋ ਕੇ ਚੋੜਾ ਬਾਜ਼ਾਰ 'ਚ ਹੁੰਦੀ ਹੋਈ ਘਾਟੀ ਮਹੱਲੇ ਵਿਖੇ ਸਮਾਪਨ ਹੋਊਗਾ ਉਹਦਾ ਔਰ ਬੜੀ ਖੂਬਸੂਰਤ ਚਾਟੀਆਂ ਜਿਹੜੀਆਂ ਆ ਉਹਦਾ ਹਿੱਸਾ ਹੋਣਗੀਆਂ ਇਤਿਹਾਸ ਨਾਲ ਜੁੜੇ ਹੋਏ ਜਿਹੜੇ ਪਲ ਐ ਉਹ ਸ਼ਹਿਰ ਨੂੰ ਤੇ ਸਮਾਜ ਨੂੰ ਲੋਕਾਂ ਨੂੰ ਦੇਖਣ ਨੂੰ ਮਿਲੂਗੇ ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਨੇ ਰਮਾਇਣ ਲਿਖ ਕੇ 10000 ਸਾਲ ਪਹਿਲਾਂ ਸਨੇਹਾ ਦਿੱਤਾ ਸੀ ਕੀ ਕਿਵੇਂ ਦਾ ਪਰਿਵਾਰ ਹੋਣਾ ਚਾਹੀਦਾ ਆ RAM ਵਰਗਾ ਇੱਕ ਭਰਾ ਹੋਣਾ ਚਾਹੀਦਾ ਉਹਦੀ ਜ਼ਿੰਮੇਵਾਰੀਆਂ ਕੀ ਹੋਣੀਆਂ ਚਾਹੀਦੀਆਂ ਲਕਸ਼ਮਣ ਵਰਗਾ ਇੱਕ ਛੋਟਾ ਭਰਾ ਦੱਸਿਆ ਕਿ ਛੋਟੇ ਭਰਾ ਦੇ ਕੀ ਫਰਜ਼ ਹੋਣੇ ਚਾਹੀਦੇ ਵੱਡੇ ਭਰਾ ਦੇ ਪ੍ਰਤੀ ਔਰ ਚਾਰ ਭਰਾਵਾਂ ਦਾ ਆਪੇ ਉਹਦੇ ਪ੍ਰਤੀ ਮਾਤਾ ਦੇ ਪ੍ਰਤੀ ਕੀ ਫਰਜ਼ ਹੋਣਾ ਚਾਹੀਦਾ ਆ ਇਹ ਦੁਨੀਆ ਨੂੰ ਸੰਦੇਸ਼ ਦੇਣ ਲਈ ਭਗਵਾਨ ਵਾਲਮੀਕ ਮਾਰਾ ਨੇ ਰਮਾਇਣ ਰਚੀ ਸੀ ਇਨ੍ਹਾਂ ਹੀ ਪਲਾਂ ਨੂੰ ਖੂਬਸੂਰਤ ਦ੍ਰਿਸ਼ ਬਣਾ ਕੇ ਅਸੀਂ ਸਮਾਜ ਨੂੰ ਦਿਖਾਣ ਜਾਵਾਂਗੇ ਔਰ ਆਸ ਕਰਦੇ ਹਾਂ ਵੇ ਪੂਰਾ ਸ਼ਹਿਰ ਸ਼ਾਮਲ ਹੋਵੇ ਆਪਣੇ ਪਰਿਵਾਰ ਦੇ ਲਈ ਆਪਣੇ ਸ਼ਹਿਰ ਦੀ ਸੁਖ ਸ਼ਾਂਤੀ ਦੇ ਲਈ ਭਗਵਾਨ ਵੈਲਮਿਕ ਮਾਰਾ ਦੇ ਚਰਨਾ ਚ ਅਸ਼ੀਰਵਾਦ ਪ੍ਰਾਪਤ ਕਰਨ ਜ਼ਰੂਰ ਆਉ ਤੇ ਰਤਰੀਕ ਨੂੰ ਧੰਨਵਾਦ ਜੈ ਵੈਲਮਿਕ ਜੈ ਪਿੰਨ ਜਰਾਵਾ